ਕਲਾਸ ਸਤਵੀਂ ਪ੍ਰਸ਼ਨ ਨੰਬਰ 35। ਇੱਕ ਸਮਚਤੁਰਭੁਜ ਵਿਖਮ ਕੋਣ ਵਰਗ ਬਣਾਓ ਜਿਸ ਦੀ ਇੱਕ ਭੁਜਾ S ਅਤੇ ਆਧਾਰ ਕੋਣ B ਦੇ ਬਰਾਬਰ ਦਿੱਤਾ ਹੋਇਆ ਹੈ। ਜਿਸ ਤਰ੍ਹਾਂ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਇਹ ਆਪਾਂ ਕੋਣ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਸਕੇਲ ਦੀ ਸਹਾਇਤਾ ਦੇ ਨਾਲ ਲਗਭਗ 3 ਸੈਂਟੀਮੀਟਰ ਦੇ ਬਰਾਬਰ ਰੇਖਾ ਲਵਾਂਗੇ। S point ਦਿਆਂਗੇ ਇਹਨੂੰ 3 ਸੈਂਟੀਮੀਟਰ ਦੇ ਬਰਾਬਰ ਔਰ ਨਾਲ ਹੀ ਆਪਾਂ ਇੱਕ ਕੋਣ ਬਣਾਵਾਂਗੇ। ਕੋਣ ਬਣਾ ਕੇ ਕੰਪਾਸ ਦੀ ਸਹਾਇਤਾ ਦੇ ਨਾਲ ਆਪਾਂ ਚਾਪ ਲਗਾ ਕੇ ਤੇ B point ਨਾਮ ਦਿਆਂਗੇ ਔਰ ਦਿੱਤੀ ਗਈ ਰੇਖਾ S ਦੇ ਬਰਾਬਰ ਅਸੀਂ ਇੱਕ ਰੇਖਾ ਲਵਾਂਗੇ ਔਰ ਦਿੱਤੇ ਗਏ ਕੋਣ B ਦੇ ਬਰਾਬਰ ਇਸ ਰੇਖਾ ਦੇ ਸਿਰੇ ਤੇ ਆਪਾਂ ਕੋਣ ਬਣਾਵਾਂਗੇ। ਇਸ ਤੋਂ ਬਾਅਦ ਚਾਪ ਨੂੰ ਅਸੀਂ ਪੁਆਇੰਟ ਨਾਲ ਮਿਲਾ ਕੇ ਅੱਗੇ ਵਧਾਵਾਂਗੇ। ਇਸ ਤੋਂ ਬਾਅਦ ਅਸੀਂ ਦਿੱਤੀ ਗਈ ਰੇਖਾ S ਦੇ ਬਰਾਬਰ ਕੰਪਾਸ ਖੋਲਾਂਗੇ, ਜੋ ਕਿ ਸਾਡੇ ਕੋਲ 3 ਸੈਂਟੀਮੀਟਰ ਹੈ, ਔਰ ਪੁਆਇੰਟ ਤੋਂ 3 ਸੈਂਟੀਮੀਟਰ ਔਰ ਪੁਆਇੰਟ ਤੋਂ ਉੱਪਰ ਵਾਲੇ ਪਾਸੇ ਚਾਪ ਲਗਾਵਾਂਗੇ। ਇਸੇ ਤਰੀਕੇ ਦੇ ਨਾਲ ਦੂਸਰੇ ਪੁਆਇੰਟ ਤੋਂ ਜਿਸ ਤਰ੍ਹਾਂ ਚਾਪ ਲਗਾਈ ਜਾ ਰਹੀ ਹੈ ਔਰ ਦਿੱਤੀ ਗਈ ਚਾਪ ਤੋਂ ਪਹਿਲਾਂ ਦਿੱਤੀ ਗਈ ਚਾਪ ਦੇ ਬਰਾਬਰ ਅਸੀਂ ਪੁਆਇੰਟ ਲਵਾਂਗੇ ਔਰ ਇਹਨਾਂ ਸਾਰੇ ਪੁਆਇੰਟ।